ਸਰਕਾਰ ਨੇ ਇੱਕ ਅਹਿਮ ਫੈਸਲਾ ਲੈਂਦਿਆਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਤੇ ਚੁੰਗੀ ਖਤਮ ਕਰ ਦਿੱਤੀ ਹੈ। ਇਸ ਫੈਸਲੇ ਨਾਲ ਪੰਜਾਬ 'ਚ ਪੈਟਰੋਲ ਅਤੇ ਡੀਜ਼ਲ ਸਸਤਾ ਹੋ ਗਿਆ। ਇਹ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਦਾ ਇਹ ਫੈਸਲਾ ਰਾਜ ਅੰਦਰ ਨਗਰ ਨਿਗਮ ਅਤੇ ਨਗਰ ਕਮੇਟੀ ਦੀਆਂ ਚੋਣਾਂ ਨੂੰ ਦੇਖਦਿਆਂ ਲਿਆ ਗਿਆ। ਯੋਜਨਾ ਲਈ ਹੀ ਪੰਚਾਇਤੀ ਜ਼ਮੀਨ ਲੀਜ਼ ਤੇ ਲਈ ਜਾਵੇਗੀ।
ਜਿਹੜਾ ਹੈਗਾ ਆਕਟ੍ਰਾਏ ਪੈਟਰੋਲ ਤੇ ਡੀਜ਼ਲ ਤੇ, ਉਹ ਸਰਕਾਰ ਨੇ, ਕੈਬਨਿਟ ਨੇ ਫੈਸਲਾ ਕੀਤਾ ਵੀ ਉਹ ਮਾਫ ਕੀਤਾ ਜਾਵੇ ਤੇ ਉਹ ਵਿਡਰਾ ਹੋ ਗਿਆ ਬਸ। ਉਹ ਤਾਂ ਬਾਕੀ ਕਲੈਕਟਿਵ ਫੈਸਲਾ ਹੁੰਦਾ ਹੈਗਾ, ਇਹ ਮੈਟਰ ਨਹੀਂ ਕਰਦਾ ਵੀ ਕਿਹੜੇ ਡਿਪਾਰਟਮੈਂਟ ਦਾ ਕੀ ਹੈ, ਹਰ ਡਿਪਾਰਟਮੈਂਟ ਦੀ ਰਾਏ ਹੁੰਦੀ ਹੈ। ਅਸੀਂ ਉਹਨਾਂ ਨਾਲ ਹੋਰ ਆਲਟਰਨੇਟਿਵ ਡਿਸਕਸ ਕਰਕੇ ਉਹ ਆਪਦੀ ਭਰਪਾਈ ਕਰਨ ਦਾ ਸੋਚਦੇ।
ਪੈਟਰੋਲ ਔਰ ਡੀਜ਼ਲ ਤੇ ਜੋ ਆਕਟ੍ਰਾਏ ਲੱਗਦੀ ਸੀ, ਉਹ ਪੰਜਾਬ ਸਰਕਾਰ ਨੇ ਵਾਪਸ ਲੈਣ ਦਾ ਫੈਸਲਾ ਕਰ ਔਰ ਉਹ ਫੈਸਲਾ ਲਾਗੂ ਕਰਨ ਵਾਸਤੇ ਪੰਜਾਬ ਮਿਊਨਿਸਪਲ ਐਕਟ, ਉਹਦੇ ਚ ਕਾਨੂੰਨ ਦੀ ਤਰਮੀਮ ਕਰਨ ਦੀ ਲੋੜ ਸੀ, ਉਹ ਤਰਮੀਮ ਕੈਬਨਿਟ ਨੇ ਮਨਜ਼ੂਰ ਕਰਤੀ ਔਰ ਇਸ ਮਨਜ਼ੂਰੀ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਜਿਹੜਾ ਪੈਟਰੋਲ ਤੇ ਡੀਜ਼ਲ ਦੇ ਰੇਟ ਸ਼ਹਿਰਾਂ 'ਚ ਵੀ ਸਸਤੇ ਹੋ ਜਾਣ। ਜੋ ਮਿਊਨਿਸਪਲ ਕੌਂਸਲ ਨੂੰ ਪੈਟਰੋਲ ਡੀਜ਼ਲ ਦੀ ਆਕਟ੍ਰਾਏ ਦਾ ਹਿੱਸਾ ਕਮੇਟੀਆਂ ਨੂੰ ਮਿਲਦਾ ਸੀ, ਉਹਦਾ ਘਾਟਾ ਪੂਰਾ ਕਰਨ ਵਾਸਤੇ ਵੈਟ ਦੀ ਇਨਕਮ ਚੋਂ ਇੱਕ ਪਰਸੈਂਟ ਮਿਊਨਿਸਪਲ ਅਕਾਊਂਟ ਦੇ ਫੰਡ ਚਲਾ ਜਾਏਗਾ। ਇਸੇ ਤਰੀਕੇ ਨਾਲ ਜੋ ਪੰਜਾਬ ਵਿਲੇਜ ਕਾਮਨ ਐਕਟ ਦੇ ਵਿੱਚ ਪੰਚਾਇਤ ਦੀਆਂ ਜ਼ਮੀਨਾਂ ਲੀਜ਼ ਤੇ ਦੇਣਾ ਜਾਂ ਐਕਸਚੇਂਜ ਕਰਨਾ, ਸੇਲ ਕਰਨਾ, ਉਹ ਬੰਦ ਕਰ ਦਿੱਤੀਆਂ, ਲੇਕਿਨ ਉਹਦੇ 'ਚ ਇੱਕ ਕੰਡੀਸ਼ਨ ਰੱਖ ਦਿੱਤੀ ਕਿ ਅਗਰ ਸਰਕਾਰ ਦਾ ਕੋਈ ਅਦਾਰਾ ਉਹਦੇ ਵਾਸਤੇ ਤਜਵੀਜ਼ ਕਰਦਾ, ਕੋਈ ਐਜੂਕੇਸ਼ਨ ਇੰਸਟੀਟਿਊਸ਼ਨ ਖੋਲ੍ਹਣੀ ਹੈ, ਕੋਈ ਲੋਕ ਭਲਾਈ ਦਾ ਕੰਮ ਹੈ, ਤਾਂ ਲੀਜ਼ ਦੇ ਵਾਸਤੇ ਤੇਤੀ ਸਾਲ ਵਾਸਤੇ ਦਿੱਤੀ ਜਾ ਸਕਦੀ ਹੈ ਔਰ ਉਹਦਾ ਰੇਟ ਜਿਹੜਾ ਹੈ ਉਹ ਇੱਕ ਕਮੇਟੀ ਬਣਾਈ ਹੈ ਜਿਹਦੀ ਕਿ ਪ੍ਰਧਾਨਗੀ ਡਿਪਟੀ ਕਮਿਸ਼ਨਰ ਕਰੇਗਾ ਔਰ ਉਹ ਪ੍ਰਾਈਸ ਫਿਕਸ ਕਰਕੇ ਉਹਦੇ ਹਿਸਾਬ ਨਾਲ ਉਹਦੇ ਲੀਜ਼ ਮਨੀ ਫਿਕਸ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੰਜਵੀਂ ਵਿਸ਼ਵ ਪੰਜਾਬੀ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਵੱਖ-ਵੱਖ ਖੇਤਰਾਂ 'ਚ ਅਹਿਮ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਕਾਨਫਰੰਸ 'ਚ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ਿਰਕਤ ਕੀਤੀ। ਇਸ ਮੌਕੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪੰਜਾਬੀ ਬੋਲੀ ਸੂਬੇ ਦੀ ਮੁੱਖ ਭਾਸ਼ਾ ਹੈ ਅਤੇ ਇਸ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ। ਉਨ੍ਹਾਂ ਕਿਹਾ ਕਿ ਸਰਕਾਰ ਪੰਜਾਬ ਵੱਲੋਂ ਖੁਸ਼ਹਾਲ ਸੂਬਾ ਬਣਾਉਣ ਲਈ ਬੋਲੀ ਦੇ ਨਾਲ-ਨਾਲ ਹਵਾ ਅਤੇ ਪਾਣੀ ਦੀ ਸ਼ੁੱਧਤਾ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਤਹਿਤ ਸਤਲੁਜ ਅਤੇ ਬਿਆਸ ਦਰਿਆ ਦੇ ਪਾਣੀ ਨੂੰ ਪ੍ਰਦੂਸ਼ਿਤ ਮੁਕਤ ਕੀਤਾ ਜਾ ਰਿਹਾ ਹੈ। ਇਸ ਮੌਕੇ ਮੁੱਖ ਮੰਤਰੀ ਵੱਲੋਂ ਪੰਜਾਬੀ ਗਾਇਕ ਹਰਭਜਨ ਮਾਨ, ਰੰਗਕਰਮੀ ਕੇਬਲ ਧਾਲੀਵਾਲ, ਖਾਲਿਦ ਹੁਸੈਨ, ਨਾਟਕਾਰ ਅਜਮੇਰ ਔਲਖ, ਗਿਆਨੀ ਬਲਵੰਤ ਸਿੰਘ, ਡਾਕਟਰ ਜੋਗਿੰਦਰ ਸਿੰਘ ਅਤੇ ਰਾਜਿੰਦਰ ਚਾਹਲ ਨੂੰ ਸਨਮਾਨਿਤ ਕੀਤਾ ਗਿਆ।
ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਦੀ ਪ੍ਰਧਾਨਗੀ ਹੇਠ ਕਰਵਾਏ ਗਏ ਇਸ ਸਮਾਗਮ ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਤੇ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਦਰਿਆਵਾਂ ਦਾ ਪਾਣੀ ਜਿਹੜਾ ਉਹ ਖਰਾਬ ਹੋ ਗਿਆ। ਉਹਦੇ 'ਚ ਸ਼ਹਿਰਾਂ ਦਾ ਪਾਣੀ ਵੀ ਪੈਂਦਾ ਹੈ, ਗੰਦਾ ਪਾਣੀ ਕਿਸੇ ਨਾ ਕਿਸੇ ਤਰੀਕੇ ਨਾਲ ਇੰਡਸਟਰੀ ਦਾ ਪੈਂਦਾ ਜਾਂ ਹੋਰ ਵੀ ਪੈਂਦਾ। ਉਹ ਮੈਂ ਅੱਗੇ ਵੀ ਪ੍ਰੋਗਰਾਮ ਬਣਾਇਆ ਸੀ, ਪੰਜਾਹ ਪਰਸੈਂਟ ਤੱਕ ਕੰਮ ਹੋ ਗਿਆ, ਲੇਕਿਨ ਦੋ ਢਾਈ ਸਾਲਾਂ 'ਚ ਸਾਰੇ ਉਹਨਾਂ ਦੇ ਫੰਡਸ ਵੀ ਹੋ ਗਏ, ਸਭ ਕੁਝ। ਦੋ ਢਾਈ ਸਾਲਾਂ 'ਚ ਦਰਿਆਵਾਂ ਦੇ ਪਾਣੀ ਇੰਨੇ ਸਾਫ਼ ਸੁਥਰੇ ਹੋਣਗੇ, ਸਤਲੁਜ, ਬਿਆਸ ਤੇ ਘੱਗਰ, ਕਿ ਉਹਦੇ 'ਚ ਕੋਈ ਵੀ ਥੋੜਾ ਜਿਹਾ ਵੀ ਗੰਦਗੀ ਜਿਹੜੀ ਆ ਉਹ ਨਹੀਂ।
ਪੰਜਾਬ ਸਰਕਾਰ ਨੇ ਸਪਸ਼ਟ ਰੂਪ 'ਚ ਦੇਸ਼ ਅੰਦਰ ਦਰਿਆਈ ਪਾਣੀਆਂ ਦੇ ਹੋ ਰਹੇ ਕੌਮੀਕਰਨ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਪੰਜਾਬ ਇਸ ਨਾਲ ਬੰਜਰ ਧਰਤੀ ਵੱਲ ਧੱਕਿਆ ਜਾਵੇਗਾ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਧਰਤੀ ਹੇਠਲਾ ਪਾਣੀ ਦਾ ਪੱਧਰ ਬਹੁਤ ਹੇਠਾਂ ਚਲਿਆ ਗਿਆ ਹੈ। ਅੱਜ ਚੰਡੀਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਨੇ ਕਿਹਾ ਕਿ ਇਹ ਫੈਸਲਾ ਐਨਡੀਏ ਗੱਠਜੋੜ ਨੇ ਨਹੀਂ ਬਲਕਿ ਭਾਜਪਾ ਨੇ ਲਿਆ ਸੀ, ਪਰ ਪੰਜਾਬ ਇਸ ਦਾ ਵਿਰੋਧ ਕਰੇਗਾ।
ਜੇ ਇਹਨਾਂ ਦੀ ਸਾਈਡ ਬਦਲ ਕੇ ਯੂਪੀ ਵੱਲ ਨੂੰ ਚੱਲਦੀ ਗਈ ਚੜ੍ਹਦੇ ਪਾਸੇ ਨੂੰ, ਤੇ ਪਾਣੀ ਸ਼ਿਵਦੇ ਨੂੰ ਲੈ ਕੇ ਨਾ ਗਏ, ਅਸੀਂ ਤਾਂ ਪਾਣੀ ਸੌ ਫੁੱਟ ਤੋਂ ਪਹਿਲਾਂ ਜਾਵੜਾ, ਹੋਰ ਥੱਲੇ ਜਾਵੜਾ।
ਉਨ੍ਹਾਂ ਕਿਹਾ ਕਿ ਕਿਸਾਨਾਂ ਦੇ ਖੁਸ਼ਹਾਲ ਜੀਵਨ ਲਈ ਖੇਤੀ ਨੂੰ ਸੂਚਿਤ ਕੀਮਤ ਨਾਲ ਜੋੜਨਾ ਚਾਹੀਦਾ ਹੈ ਅਤੇ ਕੇਂਦਰ ਸਰਕਾਰ ਨੂੰ ਕਣਕ ਤੇ ਘੱਟੋ-ਘੱਟ ਪੰਜ ਸੌ ਰੁਪਏ ਬੋਨਸ ਦੇਣਾ ਚਾਹੀਦਾ ਹੈ।
ਜੇ ਇਹਨਾਂ ਦੀ ਸਾਈਡ ਬਦਲ ਕੇ ਯੂਪੀ ਵੱਲ ਨੂੰ ਚੱਲਦੀ ਗਈ ਚੜ੍ਹਦੇ ਪਾਸੇ ਨੂੰ, ਤੇ ਪਾਣੀ ਸ਼ਿਵਦੇ ਨੂੰ ਲੈ ਕੇ ਨਾ ਗਏ, ਤੇ ਅਸੀਂ ਤਾਂ ਪਾਣੀ ਸੌ ਫੁੱਟ ਤੇ ਪਹਿਲਾਂ ਜਾਵੜਾ, ਹੋਰ ਥੱਲੇ ਜਾਵੜੂ ਸਾਡਾ। ਸਾਡੀ ਬੰਜਰ ਬਣ ਗਈ ਧਰਤੀ ਪੰਜਾਬ ਦੀ। ਜਿੱਦਣ ਪੰਜਾਬ ਦੀ ਬੰਜਰ ਧਰਤੀ ਬਣ ਗਈ, ਜਿਹੜਾ ਕਿਸਾਨ ਦਾ ਪੁੱਤ ਆ ਉਹ ਤਾਂ ਭੇਡਾਂ ਬੱਕਰੀਆਂ ਚਾਰੂਗਾ, ਮਜ਼ਦੂਰੀ ਕਰਨਗੇ, ਦੁਕਾਨਦਾਰ ਕੀ ਕਰੂਗਾ ਇੱਥੋਂ ਦਾ? ਐਨਡੀਏ ਜਿਹੜੀ ਗਵਰਨਮੈਂਟ ਆ, ਉਹ ਐਨਡੀਏ ਨਹੀਂ ਕੀਤਾ, ਬੀਜੇਪੀ ਨੇ ਕਿਹਾ ਹੋਵੇਗਾ, ਪਰ ਅਸੀਂ ਤਾਂ ਉਹਦੇ 'ਚ ਭਾਈਵਾਲ, ਇਸ ਗੱਲ ਦੇ ਭਾਈਵਾਲ ਨਹੀਂ ਵੀ ਦਰਿਆ ਜੁੜ ਜਾਣ। ਅਸੀਂ ਦਰਿਆ ਜੋੜਨ ਦੇ ਹੱਕ 'ਚ, ਜੋ ਪਹਿਲਾਂ ਕੁਦਰਤੀ ਵਹਾਅ ਮੇ ਰਹਿਣਾ ਚਾਹੀਦਾ। ਹਰ ਇੱਕ ਚੀਜ਼ ਦਾ ਵਧਿਆ, ਪਰ ਸਾਡੀ ਸੋਲਾਂ ਗੁਣਾ ਭਾਈ ਵਧਿਆ ਪੰਤਾਲੀ ਸਾਲਾਂ ਦੇ ਵਿੱਚ। ਕਿਸਾਨ ਦਾ ਕੀ ਕਹਿਣਾ, ਅੱਜ ਪੈਂਤੀ ਹਜ਼ਾਰ ਕਰੋੜ ਦਾ ਕਰਜ਼ ਜਾਂ ਕਿਸਾਨ ਦਾ। ਕਾਰਨ ਹੀ ਇਹ ਹੈ ਕਿ ਜਿਹੜਾ ਕਿਸਾਨ ਖਰਚਾ ਕਰੀ ਗਿਆ, ਪੈਦਾ ਕਰੀ ਗਿਆ, ਉਹਨੂੰ ਇੰਡੈਕਸ ਨਾਲ ਨਹੀਂ ਜੋੜਿਆ ਗਿਆ। ਮੈਂ ਕਹਿੰਦਾ ਜੀ ਐਮਐਸਸੀ ਨਹੀਂ ਸੈਂਟਰ ਨੇ ਕਰਨੀ, ਜਿਵੇਂ ਇੰਡਸਟਰੀਲਿਸਟਾਂ ਨੂੰ ਉਹ ਸਬਸਿਡੀ ਦਿੰਦੇ ਆ ਜਾਂ ਖਾਦ ਸਬਸਿਡੀ ਤੇ ਲੈਂਦੇ ਰਹੇ ਆ ਸੈਂਟਰ ਸੈਂਟਰ ਪੂਲ ਵਾਲੇ, ਉਸੇ ਤਰ੍ਹਾਂ ਸਾਨੂੰ ਇਹ ਬੋਨਸ ਦੇ ਰੂਪ ਚ ਪੈਸੇ ਦੇ ਦੇਣ ਤਾਂ ਕਿ ਲੋਕ ਆਪਦੇ ਕਰਜ਼ਾ ਲਾ ਦੇਣ। ਮੈਂ ਇਕੱਲੇ ਪੰਜਾਬ ਲਈ, ਮੈਂ ਤਾਂ ਕਹਿੰਦਾ ਹਰਿਆਣੇ ਦਾ ਕਿਸਾਨ, ਜੇ ਕਿਤੇ ਵੀ ਕਿਸਾਨ ਬੈਠਾ, ਉਹਦੇ ਇੰਡੈਕਸ ਨਾਲ ਫਸਲ ਭਾਅ ਜੋੜਨਾ ਚਾਹੀਦਾ। ਹੁਣ ਤਾਂ ਕੇਵਲ ਪੰਜ ਸੌ ਮੰਗ ਕੀਤੀ ਸਾਨੇ, ਪੰਜ ਸੌ ਰੁਪਏ ਦਿੱਤਾ ਜਾਵੇ, ਚਲ ਕੁਛ ਤਾਂ ਭਾਰ ਹੌਲਾ ਹੋਵੇ, ਬਣਦਾ ਤਾਂ ਬਹੁਤ ਜ਼ਿਆਦਾ। ਸਾਢੇ ਬਾਰਾਂ ਲੱਖ ਏਕੜ ਦੇ ਵਿੱਚ ਅੰਦਾਜ਼ਾ ਬੀਜਣ ਦਾ, ਪੱਚੀ ਲੱਖ ਪੈਕਟ ਦੀ ਲੋੜ ਆ ਤਕਰੀਬਨ ਪੰਜਾਬ ਨੂੰ ਇਹ ਬੀਟੀ ਕਾਟਨ ਦੀ।
ਪੱਚੀ ਲੱਖ ਚੋਂ ਡਿਮਾਂਡ ਤਾਂ ਸਾਨੂੰ ਆ ਗਈ ਅਠੱਤੀ ਲੱਖ ਪੈਕਟ ਦੀ, ਪਰ ਕੰਪਨੀਆਂ ਅਠਾਈ ਆ। ਉਹਨਾਂ ਦੀ ਕੁਝ ਕੰਪਨੀਆਂ ਜਿਹੜੀਆਂ ਜਿਨ੍ਹਾਂ ਦੀ ਇੰਪੋਰਟੈਂਸ ਜ਼ਿਆਦਾ, ਕਿਸਾਨ ਉੱਧਰ ਨੂੰ ਜਾਂਦਾ ਵੀ ਉਹਨਾਂ ਦੀ ਲੈਣੀ ਆ। ਇਸ ਲਈ ਅਸੀਂ ਡਾਇਰੈਕਸ਼ਨ ਦਿੱਤੀ ਆ ਸਾਰੇ ਥਾਂ ਤੇ, ਜਿਹੜੀ ਚਾਲੀ ਪਰਸੈਂਟ ਮਾਰਕੀਟ ਨਹੀਂ ਦੇਣਾ, ਸੱਠ ਪਰਸੈਂਟ ਓਪਨ ਦੁਕਾਨਾਂ ਵਾਲਿਆਂ ਨੇ ਇਹ ਪੈਕਟ ਦੇਣੇ ਹੈਗੇ ਆ, ਔਰ ਪਿਛਲੇ ਸਾਲ ਨਾਲੋਂ ਭਾਅ ਨਹੀਂ ਇਹਦਾ ਵਧਣ ਦਿੱਤਾ।
ਪੰਜਾਬ ਸਰਕਾਰ ਸਾਰੇ ਸਰਕਾਰੀ ਸਕੂਲਾਂ ਨੂੰ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਸਰਵ ਸਿੱਖਿਆ ਅਭਿਆਨ ਦੇ ਡਾਇਰੈਕਟਰ ਜਨਰਲ ਅਸ਼ੋਕ ਕੁਮਾਰ ਸਿੰਗਲਾ ਨੇ ਚੰਡੀਗੜ੍ਹ 'ਚ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਸਿੱਖਿਆ ਸੰਬੰਧੀ ਕੀਤੇ ਗਏ ਸੁਧਾਰਾਂ ਕਰਕੇ ਪੜ੍ਹਾਈ ਵਿਚਾਲੇ ਹੀ ਛੱਡਣ ਵਾਲੇ ਬੱਚਿਆਂ ਨੂੰ ਵੀ ਕਮੀ ਆਈ ਹੈ। ਉਹਨਾਂ ਦੱਸਿਆ ਕਿ ਇਸ ਵੇਲੇ ਪ੍ਰਾਇਮਰੀ ਅਤੇ ਅਪਰ ਪ੍ਰਾਇਮਰੀ ਸਕੂਲਾਂ 'ਚ ਉੱਨੀ ਹਜ਼ਾਰ ਤੋਂ ਵੱਧ ਅਸਾਮੀਆਂ ਖਾਲੀ ਨੇ। ਸਰਵ ਸਿੱਖਿਆ ਅਭਿਆਨ ਲਈ ਕੇਂਦਰ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਬਾਰਾਂ ਤੇਰਾਂ ਲਈ ਇੱਕ ਹਜ਼ਾਰ ਕਰੋੜ ਤੋਂ ਵੱਧ ਦੀ ਮਨਜ਼ੂਰੀ ਦਿੱਤੀ ਗਈ ਹੈ।
ਮੇਨ ਜਿਹੜੀ ਪ੍ਰਾਇੋਰਟੀ ਮੈਂ ਤੁਹਾਨੂੰ ਪਹਿਲਾਂ ਵੀ ਮੀਟਿੰਗ 'ਚ ਦੱਸਿਆ ਵੀ first is the quality of education, teachers training and environment and providing the main infrastructure. ਜੇ ਕੋਈ ਵੀ ਘਰ ਹੈ ਜਾਂ ਸਕੂਲ ਹੈ, ਜੇ ਪ੍ਰੋਪਰ ਨਹੀਂ ਹੋਏਗਾ ਤਾਂ ਕਿਸੇ ਬੰਦੇ ਦਾ, ਜੇ ਆਪਾਂ ਵੀ ਆਪਣਾ ਘਰ ਵੀ ਪ੍ਰੋਪਰ ਨਾ ਹੋਵੇ, ਆਪਾਂ ਘਰ ਵੀ ਪ੍ਰੋਪਰ ਨਹੀਂ ਬੈਠ ਸਕਦੇ। ਆਰਟੀਈ ਦੇ ਵਿੱਚ ਜਿਹੜੇ ਸਾਨੂੰ ਅਸੀਂ ਰੇਸ਼ੋ ਦੇਣੀ ਹੈ, ਇੱਕ ਇੱਕ ਪੱਚੀ ਬੱਚਿਆਂ ਦੇ ਮਗਰ ਇੱਕ ਟੀਚਰ ਦੇਣਾ ਔਰ ਉਸ ਦੇ ਮੁਤਾਬਕ ਅਸੀਂ ਰੈਸ਼ਨਲਾਈਜੇਸ਼ਨ ਕੰਪਲੀਟ ਕਰ ਲਈ ਹੈ। ਰੈਸ਼ਨਲਾਈਜ਼ ਕਰਨ ਤੋਂ ਬਾਅਦ ਜਿੰਨਾ ਵੀ ਸਾਡੇ ਕੋਲੇ ਪਤਾ ਲੱਗੇਗਾ ਵੀ ਐਗਜ਼ੈਕਟ ਸਾਡੇ ਕੋਲ ਟੀਚਰਸ ਕਿੰਨੇ ਹੈਗੇ, ਕਿੰਨੇ ਕਿੱਥੇ ਦੇਣਾ, ਕਿੱਥੇ ਸਰਪਲਸ ਨੇ। ਕਈ ਸਕੂਲਾਂ ਦੇ ਵਿੱਚ ਟੀਚਰਸ ਬਹੁਤ ਘੱਟ ਨੇ, ਕਈਆਂ ਦੇ ਵਿੱਚ ਬਹੁਤ ਜ਼ਿਆਦਾ ਨੇ ਔਰ ਕਈ ਟੀਚਰਸ ਐਸੇ ਨੇ ਜਿਹੜੇ on deputation with the D O office 'ਚ ਗਏ ਹੋਏ। ਉਸ ਤਰੀਕੇ ਨਾਲ ਰੈਸ਼ਨਲਾਈਜ਼ ਕਰਨ ਤੋਂ ਬਾਅਦ ਅਸੀਂ ਜਿਹੜੀ ਰੇਸ਼ੋ ਹੈ ਇੱਕ ਪੁਆਇੰਟ ਪੱਚੀ ਦੇ ਪੱਚੀ ਛੱਬੀ ਦੇ ਵਿੱਚ ਰੱਖੀ ਹੈ ਤਾਂ ਕਿ ਹਰ ਸਕੂਲ ਦੇ ਵਿੱਚ ਹਰ ਬੱਚੇ ਨੂੰ ਇੱਕ ਟੀਚਰ, ਦੋ ਟੀਚਰ ਜਿੰਨੇ ਵੀ ਹੈ ਅੰਡਰ ਦੀ ਆਰਟੀਈ ਉਹਨਾਂ ਨੂੰ ਮਿਲ ਸਕੇ। ਅਸੀਂ ਸਕੂਲਾਂ ਦੇ ਵਿੱਚ ਸਾਰਾ ਕੁਝ ਅੱਛਾ ਪ੍ਰੋਵਾਈਡ ਕਰਨ ਕਾਰਨ ਹੀ ਜਿਹੜਾ ਗਰੀਬ ਬੱਚਿਆਂ ਦਾ ਹੈ ਰੁਝਾਨ ਜਿਹੜਾ ਹੈ ਉਹ ਇਸ ਵੱਲ ਜ਼ਿਆਦਾ ਆ ਗਿਆ ਔਰ ਇਸ ਕਰਕੇ ਜਿਹੜਾ ਸਾਡਾ ਡ੍ਰੌਪ ਆਊਟ ਪੀਰੀਅਡ ਟਾਈਮ ਜਿਹੜਾ ਹੈ ਉਹ ਡੇ ਬਾਈ ਡੇ ਘਟਦਾ ਜਾ ਰਿਹਾ।
ਕੇਬਲ ਟੀਵੀ ਦੇਖਣ ਵਾਲਿਆਂ ਲਈ ਇੱਕ ਚੰਗੀ ਖਬਰ ਹੈ, ਛੇਤੀ ਉਹਨਾਂ ਨੂੰ ਸੌ ਰੁਪਏ 'ਚ ਘੱਟੋ-ਘੱਟ ਸੌ ਫ੍ਰੀ ਟੂ ਏਅਰ ਚੈਨਲ ਦੇਖਣ ਨੂੰ ਮਿਲਣਗੇ। ਐਲਾਨ ਅੱਜ ਕੀਤਾ ਹੈ Telecom Regulatory Authority of India ਯਾਨੀ ਟਰਾਈ ਨੇ। ਟਰਾਈ ਵੱਲੋਂ ਕੇਬਲ ਟੀਵੀ ਲਈ ਬਣਾਏ ਗਏ ਨਵੇਂ ਨਿਯਮਾਂ ਮੁਤਾਬਕ ਹਰ ਇੱਕ ਮਲਟੀ ਸਿਸਟਮ ਆਪਰੇਟਰ ਨੂੰ ਖਪਤਕਾਰਾਂ ਵਾਸਤੇ ਸੌ ਰੁਪਏ ਮਹੀਨੇ ਵਿੱਚ ਸੌ ਚੈਨਲ ਦਿਖਾਉਣਾ ਜ਼ਰੂਰੀ ਹੋਵੇਗਾ। ਇਹ ਨਿਯਮ ਚਾਰ ਮਹਾਨਗਰਾਂ ਦਿੱਲੀ, ਮੁੰਬਈ, ਕੋਲਕਾਤਾ ਅਤੇ ਚੇਨਈ ਵਿੱਚ ਤੀਹ ਜੂਨ ਤੋਂ ਲਾਗੂ ਹੋ ਜਾਣਗੇ ਅਤੇ ਬਾਕੀ ਸਭ ਹਿੱਸਿਆਂ ਵਿੱਚ ਇਹ ਨਿਯਮ ਦਸੰਬਰ ਦੋ ਹਜ਼ਾਰ ਚੌਦਾਂ ਤੱਕ ਅਮਲ 'ਚ ਲਿਆਂਦਾ ਜਾਵੇਗਾ।
Watch news from Chandigarh and the state capital region in the capital daily at seven p m only on Day and Night News.
Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਰੁਖ ਕਰਦੇ ਅਗਲੀ ਖਬਰ ਦਾ। ਮੋਹਾਲੀ ਜ਼ਿਲ੍ਹੇ ਦੇ ਸਨਅਤੀ ਕਸਬੇ ਡੇਰਾਬੱਸੀ ਨੇੜੇ ਪੈਂਦੇ ਪਿੰਡ ਜੌਲਾ ਕਲਾਂ 'ਚ ਅੱਜ ਦਵਾਈਆਂ ਬਣਾਉਣ ਵਾਲੀ ਦਸ਼ਮੇਸ਼ ਫਾਰਮਾ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ। ਸਵੇਰੇ ਸੱਤ ਵਜੇ ਲੱਗੀ ਇਸ ਅੱਗ ਕਾਰਨ ਚਾਰ ਜਣੇ ਮਾਰੇ ਗਏ ਅਤੇ ਪੰਦਰਾਂ ਜਣੇ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਇਹ ਹਾਦਸੇ ਦੌਰਾਨ ਫੈਕਟਰੀ ਦਾ ਕਰੋੜਾਂ ਰੁਪਏ ਦਾ ਮਾਲੀ ਨੁਕਸਾਨ ਵੀ ਹੋਇਆ ਹੈ। ਇਸੇ ਦੌਰਾਨ ਪੰਜਾਬ ਸਰਕਾਰ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਏ ਮੁਆਵਜ਼ੇ ਵਜੋਂ ਦੇਣ ਦਾ ਐਲਾਨ ਕੀਤਾ ਹੈ, ਜਦਕਿ ਹਾਦਸੇ ਦੌਰਾਨ ਗੰਭੀਰ ਜ਼ਖਮੀ ਹੋਏ ਵਿਅਕਤੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣਗੇ। ਸਰਕਾਰ ਨੇ ਹਾਦਸੇ ਦੀ ਜਾਂਚ ਲਈ ਇੱਕ ਕਮੇਟੀ ਦੇ ਗਠਨ ਦਾ ਐਲਾਨ ਕੀਤਾ ਹੈ ਤੇ ਫੈਕਟਰੀ ਪ੍ਰਬੰਧਕਾਂ ਖਿਲਾਫ ਧਾਰਾ ਤਿੰਨ ਸੌ ਚਾਰ ਤਹਿਤ ਗੈਰ ਇਰਾਦਤਨ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਦੌਰਾਨ ਫੈਕਟਰੀ ਪ੍ਰਬੰਧਕਾਂ ਨੇ ਅੱਜ ਵਾਪਰੇ ਇਸ ਹਾਦਸੇ ਉੱਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਮ੍ਰਿਤਕਾਂ ਦੇ ਵਾਰਸਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਫੈਕਟਰੀ ਦੀ ਤਰਫੋਂ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ।
जैसे हम आए तो यहाँ पर बोरियां ऊपर से निकालने लग रहे थे, तो जैसे हमें पता चला कि ज़्यादा आग लगी हुई है तो हम बैक साइड में गए। बैक साइड से हमें अंदर से एक बॉडी निकाल के इमरजेंसी के जो होती है एम्बुलेंस उसमें रखा है जी हमने।
तो कितनी की जली हुई थी, कितनी हालात में?
वो जी बॉडी जो है पूरी तरह से डेड हो चुकी थी, भुन चुकी थी, उसको पहचानना भी मुश्किल है सर।
कोई पता नहीं जी।
अच्छा, वो रात को सवेरे ड्यूटी पे थे?
हाँ, ड्यूटी पे सवेरे ड्यूटी छह बजे आ लिया जी।
छह बजे आया।
हाँ।
छह बजे वाली ड्यूटी पर
सर। हाँ जी, हॉस्पिटल में देखे जो है चंडीगढ़ बस्ती में देखे।
जो सेफ्टी नॉर्म्स हैंगे वो हमने पूरे इधर रखे हुए हैंगे। यहाँ पे fire hydrant, fire fighting systems पूरे ऑनलाइन इन प्रोसेस हैं और हमारा राउंड the clock safety के अंदर, क्योंकि बिना सेफ्टी के केमिकल नहीं चल सकता, इसलिए सेफ्टी हमारी सबसे ऊपर की प्रायोरिटी रहती है।
On the complaint of the local sarpanch, we have registered a case against the management as a whole.
It's a by name case under three zero four, culpable homicide amounting to murder, and we have formed a special investigation team under our Superintendent of Police Detective, and we have summoned the forensic science teams. They'll come and visit the site. We are preserving it.
C M ਸਾਹਿਬ ਨਾਲ ਗੱਲ ਹੋ ਰਹੀ ਹੈ, ਉਹਨਾਂ ਨੇ ਇੱਕ ਲੱਖ ਰੁਪਏ ਕੈਜੁਅਲਟੀ ਨੂੰ ਤੇ ਪੰਜਾਹ ਹਜ਼ਾਰ ਰੁਪਏ ਇੰਜਰਡ ਨੂੰ ਅਨਾਉਂਸਮੈਂਟ ਉਹਨੇ ਡੀਸੀ ਸਾਹਿਬ ਨੇ ਕੀਤੀ ਆ। ਇਸ ਤੋਂ ਇਲਾਵਾ ਜੋ ਵੀ ਸੇਫਟੀ ਮੈਜਰ ਆ ਫੈਕਟਰੀਆਂ 'ਚ, ਇੱਥੇ ਇੰਡਸਟਰੀ 'ਚ, ਉਹਨਾਂ ਦੀ ਪੂਰੀ ਤਰ੍ਹਾਂ ਚੈੱਕਅਪ ਕੀਤੀ ਜਾਊਗੀ। ਬਲਕਿ ਪੂਰੇ ਪੰਜਾਬ 'ਚ ਅਸੀਂ ਚੈੱਕ ਕਰਵਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਕਮੀਆਂ ਇੰਡਸਟਰੀਆਂ 'ਚ ਹੈਗੀਆਂ, ਜਿਹੜੀਆਂ ਕਮੀਆਂ ਦੂਰ ਵੀ ਕਰਵਾਈਆਂ ਜਾਣਗੀਆਂ ਤੇ ਜੇਕਰ ਕੋਈ ਕਮੀ ਪੇਸ਼ੀ ਜਾਣ ਬੁੱਝ ਕੇ ਹੋਈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਕੀਤੀ ਜਾਵੇਗੀ।
उसमें पता लगेगा तो अकॉर्डिंगली कानूनन उनके खिलाफ कार्रवाई जरूर।
ਕੈਨੇਡਾ ਸਰਕਾਰ ਵੱਲੋਂ ਉੱਥੇ ਜਾਣ ਵਾਲੇ ਲੋਕਾਂ ਲਈ ਸਖਤੀ ਕੀਤੇ ਜਾਣ ਨੂੰ ਲੈ ਕੇ ਅੱਜ ਸੈਂਕੜੇ ਲੋਕਾਂ ਨੇ ਚੰਡੀਗੜ੍ਹ ਦੇ ਸੈਕਟਰ ਪੱਚੀ 'ਚ ਰੋਸ ਮੁਜ਼ਾਹਰਾ ਕੀਤਾ। ਕੈਨੇਡਾ ਸਰਕਾਰ ਨੇ ਦੋ ਹਜ਼ਾਰ ਅੱਠ ਤੱਕ ਦੀਆਂ ਇਮੀਗ੍ਰੇਸ਼ਨਜ਼ ਲਈ ਆਈਆਂ ਸਾਰੀਆਂ ਅਰਜ਼ੀਆਂ ਨੂੰ ਰੱਦ ਕਰਨ ਦਾ ਫੈਸਲਾ ਕਰ ਲਿਆ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹ ਇਹ ਮਾਮਲਾ ਭਾਰਤ ਦੇ ਵਿਦੇਸ਼ ਮੰਤਰੀ ਦੇ ਨਾਲ-ਨਾਲ ਕੈਨੇਡਾ ਦੇ ਰਾਜਦੂਤ ਕੋਲ ਵੀ ਉਠਾਉਣਗੇ। ਕੈਨੇਡਾ ਜਾਣ ਦੇ ਇੱਛੁਕ ਲੋਕਾਂ ਨੇ ਕਿਹਾ ਕਿ ਉੱਥੋਂ ਦੀ ਸਰਕਾਰ ਦਾ ਇਹ ਫੈਸਲਾ ਬਿਲਕੁਲ ਗਲਤ ਹੈ।
कैनेडियन गवर्नमेंट की उस पॉलिसी के अगेंस्ट हम कर रहे हैं जिसके अंडर उन्होंने सत्ताईस फरवरी दो हज़ार आठ से पहले की परमानेंट रेजिडेंट्स के लिए दी गई वो एप्लीकेशन जो फेडरल स्किल्ड वर्कर कैटेगरी के अंडर फाइल की गई थी, वो उन्होंने बिना प्रोसेस किए रिटर्न करने की प्रपोजल रखी है। एकदम से उन्होंने आठ साल तक हमें इंतजार करते हुए हो गए और आज वो कहते हैं कि बिना प्रोसेस किए हम वापस कर देंगे क्योंकि ये लिबरल पार्टी का दिया हुआ बैकलॉग है। हम एक मेमोरेंडम कनाडा के एम्बेसडर को एम्बेसडर के थ्रू कैनेडियन गवर्नमेंट को देंगे। तीसरा, हम United Nations Human Rights Council at Hague में एक पिटीशन फाइल करेंगे कि कैनेडियन गवर्नमेंट इस तरह से हमारे ह्यूमन राइट्स की वायलेशन कर, कर रही है। उसके बाद हमें जरूरत पड़ी तो हम Federal Court of Law at Ottawa उसको भी मूव करेंगे।
ਪਾਕਿਸਤਾਨ ਦੀ ਜੇਲ੍ਹ 'ਚ ਬੰਦ ਸਰਬਜੀਤ ਸਿੰਘ ਦੀ ਰਿਹਾਈ ਦੀ ਆਸ ਵੱਧਦੀ ਜਾ ਰਹੀ ਹੈ। ਚੰਡੀਗੜ੍ਹ ਦੇ ਪੰਦਰਾਂ ਵਕੀਲਾਂ ਦਾ ਵਫਦ ਸੀਨੀਅਰ ਵਕੀਲ ਅਨਮੋਲ ਰਤਨ ਸਿੱਧੂ ਦੀ ਅਗਵਾਈ ਹੇਠ ਪਾਕਿਸਤਾਨ ਗਿਆ, ਜਿੱਥੇ ਉਹਨਾਂ ਫਾਂਸੀ ਦੀ ਸਜ਼ਾ ਯਾਫਤਾ ਸਰਬਜੀਤ ਸਿੰਘ ਨਾਲ ਮੁਲਾਕਾਤ ਕੀਤੀ।
ਲਾਹੌਰ ਦੀ ਕੋਟ ਲਖਪਤ ਜੇਲ੍ਹ 'ਚ ਬੰਦ ਸਰਬਜੀਤ ਸਿੰਘ ਨੂੰ ਭਾਰਤੀ ਵਕੀਲਾਂ ਦਾ ਵਫਦ ਮਿਲ ਕੇ ਆਇਆ ਹੈ। Assistant solicitor general doctor Anmol Ratan Sidhu ਦੀ ਅਗਵਾਈ 'ਚ ਪਾਕਿਸਤਾਨ ਗਏ ਵਫਦ ਨੇ ਉੱਥੋਂ ਦੇ ਅੰਦਰੂਨੀ ਮਾਮਲਿਆਂ ਦੇ ਮੰਤਰੀ ਰਹਿਮਾਨ ਮਲਿਕ ਨੂੰ ਅਪੀਲ ਕੀਤੀ ਸੀ ਕਿ ਉਹਨਾਂ ਨੂੰ ਸਰਬਜੀਤ ਸਿੰਘ ਨਾਲ ਮੁਲਾਕਾਤ ਦੀ ਇਜਾਜ਼ਤ ਦਿੱਤੀ ਜਾਵੇ, ਜੋ ਮਨਜ਼ੂਰ ਕਰ ਲਈ ਗਈ। ਇਹ ਸ਼ਾਇਦ ਪਹਿਲੀ ਵਾਰ ਹੈ ਕਿ ਸਰਬਜੀਤ ਸਿੰਘ ਨੂੰ ਮਿਲਣ ਲਈ ਉਸ ਦੀ ਭੈਣ ਦਲਬੀਰ ਕੌਰ ਤੋਂ ਇਲਾਵਾ ਹੋਰ ਕਿਸੇ ਨੂੰ ਇਜਾਜ਼ਤ ਦਿੱਤੀ ਗਈ ਹੈ।
ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਸਰਬਜੀਤ ਸਿੰਘ ਪਿਛਲੇ ਇੱਕੀ ਸਾਲਾਂ ਤੋਂ ਖੁੱਲੇ ਅਸਮਾਨ ਨੂੰ ਨਹੀਂ ਦੇਖ ਸਕਿਆ ਹੈ। ਵਕੀਲਾਂ ਦੇ ਵਫਦ ਦਾ ਕਹਿਣਾ ਹੈ ਕਿ ਸਰਬਜੀਤ ਦਿਮਾਗੀ ਤੌਰ ਤੇ ਠੀਕ ਦਿਖਾਈ ਦਿੰਦਾ ਹੈ। ਸਿੱਧੂ ਨੇ ਦੱਸਿਆ ਕਿ ਸਰਬਜੀਤ ਨੇ ਆਪਣੀ ਕੋਠੜੀ 'ਚ ਤਿੰਨ ਬਿੱਲੀਆਂ ਪਾਲੀਆਂ ਹੋਈਆਂ ਨੇ ਅਤੇ ਉਹ ਆਪਣੀਆਂ ਭਾਵਨਾਵਾਂ ਉਹਨਾਂ ਨਾਲ ਹੀ ਸਾਂਝੀਆਂ ਕਰਦਾ ਹੈ। ਇਸ ਤੋਂ ਇਲਾਵਾ ਉਹ ਧਾਰਮਿਕ ਕਿਤਾਬਾਂ ਪੜ੍ਹਦਾ ਰਹਿੰਦਾ ਹੈ। ਸਰਬਜੀਤ ਸਿੰਘ ਨੇ ਅਨਮੋਲ ਰਤਨ ਸਿੱਧੂ ਰਾਹੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭੇਜਿਆ ਹੈ।
When we requested to the Ministry of Interior, the Honorable Minister, at our lunch and uh, other meeting, we made a request that we want to meet him. He readily agreed. Okay, you go, I will issue the directions immediately. ਉਹ ਤਾਂ ਤੇ ਜੀ ਬਹੁਤ ਨਾਰਮਲੀ ਅਸੀਂ ਸਰਬਜੀਤ ਨੂੰ ਵੀ ਪੁੱਛਿਆ ਵੀ ਇਹ ਟ੍ਰੀਟਮੈਂਟ ਦੇ ਮੁਤਾਬਿਕ ਕੋਈ ਸ਼ਿਕਾਇਤ ਨਹੀਂ ਗਈ। ਤੇ ਮੈਨੂੰ ਹੋਪ ਹੈ, ਮੈਂ ਪਰਵਰਦਗਾਰ ਉਹਨੇ ਤਿੰਨੇ ਦੇਵਤਿਆਂ ਨੂੰ ਉੱਥੇ ਧਿਆਇਆ, ਕੋਈ ਇਹੋ ਜਿਹੀ ਗੱਲ ਨਹੀਂ। ਇਨਸ਼ਾ ਅੱਲਾ ਵੀ ਉਹਨੇ ਕਿਹਾ, ਉਹਨੇ ਪਰਮਾਤਮਾ ਦੇ ਬਾਰੇ ਵੀ ਕਿਹਾ, ਵਾਹਿਗੁਰੂ ਨੇ ਵੀ, ਵੀ ਇੱਕ ਦਿਨ ਮੇਰੇ ਤੇ ਆਏਗਾ ਕਿ ਮੈਂ ਇੱਥੋਂ ਰਿਲੀਜ਼ ਹਾਂ।
ਡਾਕਟਰ ਅਨਮੋਲ ਰਤਨ ਸਿੱਧੂ ਨੇ ਕਿਹਾ ਹੈ ਕਿ ਸਰਬਜੀਤ ਸਿੰਘ ਨੂੰ ਰਿਹਾ ਕਰਵਾਉਣ ਲਈ ਮਨੁੱਖੀ ਅਧਿਕਾਰ ਕਾਰਕੁਨਾਂ ਅਤੇ ਵਕੀਲਾਂ ਰਾਹੀਂ ਢੁਕਵੇਂ ਪਲੇਟਫਾਰਮ ਤੇ ਮੁੱਦਾ ਚੁੱਕਿਆ ਜਾਵੇਗਾ। ਸਰਬਜੀਤ ਸਿੰਘ ਦੀ ਭੈਣ ਦਲਬੀਰ ਕੌਰ ਨੂੰ ਜਦੋਂ ਫੋਨ ਤੇ ਉਸ ਦਾ ਸੁਨੇਹਾ ਦਿੱਤਾ ਗਿਆ ਤਾਂ ਉਹਨਾਂ ਭਾਵੁਕ ਹੁੰਦਿਆਂ ਉਮੀਦ ਪ੍ਰਗਟ ਕੀਤੀ ਕਿ ਉਸ ਦਾ ਭਰਾ ਸਰਬਜੀਤ ਸਿੰਘ ਛੇਤੀ ਆਪਣੇ ਮੁਲਕ ਪਰਤੇਗਾ।
ਕੱਲ ਅੱਖਾਂ 'ਚ ਪਾਣੀ ਵੀ ਆ ਗਿਆ ਸੁਣ ਕੇ ਕਿ ਵੀਰ ਜੀ ਪਰਿਵਾਰ ਨੂੰ ਪਤਾ ਨਹੀਂ ਹੋਏਗਾ ਔਰ ਜ਼ਰੂਰ ਜਦ ਇਹ ਉੱਥੇ ਬੈਠੇ ਹੋਣਗੇ, ਕੋਈ ਗੱਲ ਹੋਈ ਹੋਗੀ ਤਾਂ ਆਪਣੇ ਮੈਂ ਅੱਛੀ ਗੱਲ ਹੋਈ ਹੋਣੀ ਹੈ, ਅੱਛਾ ਕਿਹਾ ਹੋਣਾ ਔਰ ਮੈਨੂੰ ਮੈਂ ਤੇ ਇਹਨਾਂ ਦੀ ਰਿਸ਼ਤੇਦਾਰੀ ਨਹੀਂ ਰਹੂੰਗੀ।
ਡਾਕਟਰ ਅਨਮੋਲ ਰਤਨ ਸਿੱਧੂ ਨੇ ਕਿਹਾ ਹੈ ਕਿ ਸਿੱਖ ਗੁਰਧਾਮਾਂ ਪੰਜਾ ਸਾਹਿਬ ਅਤੇ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੁਰਧਾਮਾਂ ਦੇ ਦਰਸ਼ਨਾਂ ਮੌਕੇ ਉਹਨਾਂ ਦੇ ਪਾਸਪੋਰਟ ਰਖਵਾ ਲਏ ਗਏ ਅਤੇ ਲੰਮੇ ਸਮੇਂ ਤੱਕ ਪੁੱਛਗਿੱਛ ਕੀਤੀ ਗਈ। ਉਹਨਾਂ ਇਹ ਮਸਲਾ ਪਾਕਿਸਤਾਨ ਦੇ ਅੰਦਰੂਨੀ ਮਾਮਲਿਆਂ ਬਾਰੇ ਮੰਤਰੀ ਰਹਿਮਾਨ ਮਲਿਕ ਨਾਲ ਵੀ ਚੁੱਕਿਆ।
ਉਹਦੇ 'ਚ ਅਸੀਂ ਰਿਕੁਐਸਟ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੋਹਾਂ ਬਾਰੇ ਕੀਤੀ ਵੀ ਦੇਖੋ ਜੀ, ਜਿਹੜੀ ਉੱਥੇ ਪਾਸਪੋਰਟ ਐਂਟਰੀ ਹੈ ਜਾਂ ਉੱਥੇ ਚੈਕਿੰਗ ਆਫ the passport ਹੈ, ਉਹ that should be ਅਵੋਇਡਡ, ਕਿਉਂਕਿ ਇਹ it is like a little humiliation ਕਿ ਬੰਦਾ ਪਹਿਲੇ ਤਾਂ ਬਾਰਡਰ ਤੇ ਪਾਸਪੋਰਟ ਦਿਖਾ ਰਿਹਾ, ਫਿਰ ਰਿਲੀਜੀਅਸ ਪਲੇਸ ਤੇ ਵੀ। ਉਹਨਾਂ ਨੇ ਇੱਕ ਸੈਕਿੰਡ ਨਹੀਂ ਲਾਇਆ, ਨਾਲ ਉਹਨਾਂ ਦੇ ਸੈਕਟਰੀ ਬੈਠੇ ਸੀ, ਉਹਨਾਂ ਨੂੰ ਇਮੀਡੀਏਟਲੀ ਕਹਤਾ ਵੀ this is a this should not be done ਤੇ ਇਮੀਡੀਏਟਲੀ ਇਸ਼ੂ ਦੀ ਡਾਇਰੈਕਸ਼ਨ।
ਵਕੀਲਾਂ ਦੇ ਵਫਦ ਦੇ ਦੌਰੇ ਦੌਰਾਨ ਮੈਂਬਰਾਂ ਨੂੰ ਲਾਹੌਰ ਬਾਰ ਐਸੋਸੀਏਸ਼ਨ ਦੀ ਆਨਰੇਰੀ ਮੈਂਬਰਸ਼ਿਪ ਵੀ ਪ੍ਰਦਾਨ ਕੀਤੀ ਗਈ। ਚੰਡੀਗੜ੍ਹ ਤੋਂ ਕੈਮਰਾਮੈਨ ਸ਼ਰਵਨ ਕੁਮਾਰ ਅਤੇ ਸੰਜੇ ਮਹਿਤਾ ਦੇ ਨਾਲ ਇੰਦਰਪਾਲ ਸਿੰਘ, ਡੇ ਐਂਡ ਨਾਈਟ ਨਿਊਜ਼।
ਇੱਥੇ ਰੁਕਦੇ ਇੱਕ ਹੋਰ ਛੋਟੇ ਜਿਹੇ ਬ੍ਰੇਕ ਲਈ, ਜਲਦ ਵਾਪਸ ਆਵਾਂਗੇ। ਤੁਸੀਂ ਬਣੇ ਰਹੋ ਡੇ ਐਂਡ ਨਾਈਟ ਨਿਊਜ਼ ਦੇ ਨਾਲ।
इस हफ्ते हेल्पलाइन में कैंसर से जुड़ी समस्याओं के सवालों का जवाब देंगे फोर्टिस हॉस्पिटल मोहाली से ऑन्को सर्जन डॉक्टर राजीव कपूर। इनसे सवाल पूछने के लिए कॉल करें zero one seven two five zero four three eight six three और सिक्स फाइव पर इस बुधवार शाम साढ़े चार बजे।